ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਜੀ ਸਾਰੇ? ਠੀਕ ਠਾਕ ਹੋ? ਆਹ ਦੇਖੋ ਦੋਸਤੋ, ਕਿਸੇ ਟਾਈਮ ਇਸ ਜ਼ਮੀਨ 'ਤੇ ਬਹੁਤ ਹੀ ਵਧੀਆ ਉਪਜਾਊ ਫਸਲ ਹੁੰਦੀ ਸੀ। ਅੱਜ ਦੇਖ ਲਓ, ਇੱਥੇ ਬੜੇ ਬੜੇ ਸ਼ੋਰੂਮ, ਸੜਕਾਂ, ਪਤਾ ਨਹੀਂ ਕੀ ਕੀ ਬਣ ਗਿਆ ਅਤੇ ਜ਼ਮੀਨ ਖਤਮ ਕਰਤੀ, ਮਤਲਬ ਖਤਮ ਹੋ ਗਈ ਜ਼ਮੀਨ 'ਤੇ ਪਤਾ ਨਹੀਂ ਕੀ ਕੀ ਹੈ ਪੈਦਾ ਹੋ ਗਿਆ। ਆਹ ਦੇਖੋ, ਇਸ ਜ਼ਮੀਨ 'ਤੇ ਆਹ ਜਿਹੜੀ ਸਾਹਮਣੇ ਮੈਂ ਦਿਖਾ ਰਿਹਾ ਕਿੱਡੇ ਕਿੱਡੇ ਦਰਖਤ ਹੈ, ਇਸ ਜ਼ਮੀਨ 'ਤੇ ਕਿਸੇ ਟਾਈਮ ਫਸਲ ਹੁੰਦੀ ਸੀ। ਇਹ ਤਿੰਨ ਚਾਰ ਪਿੰਡਾਂ ਦੀ ਜ਼ਮੀਨ ਸੀ, ਬੈਰੋਂਪੁਰ, ਭਾਗੋ ਮਾਜਰਾ, ਮਾਨਕ ਮਾਜਰਾ, ਲਖਨੌਰ ਪਿੰਡ। ਅਤੇ ਅੱਜ ਇਸ ਜ਼ਮੀਨ 'ਤੇ ਆਹ ਦੇਖੋ ਕਿੱਡੇ ਕਿੱਡੇ ਸ਼ੋਅਰੂਮ, ਬੂਥ, ਵਿੱਚੋਂ ਦੀ ਸੜਕਾਂ, ਪਤਾ ਨਹੀਂ ਕੀ ਕੀ ਬਣ ਗਿਆ। ਆਹ ਦੇਖੋ, ਇਹ ਪੰਜਾਬ ਦੀ ਧਰਤੀ, ਬਾਬੇ ਨਾਨਕ ਦੀ ਧਰਤੀ। ਆਹ ਦੇਖੋ, ਇੱਕ ਹੋਰ ਦਿਖਾਵਾਂ ਇਸ ਧਰਤੀ ਦਾ। ਦੇਖੋ, ਇਹ ਪਤਾ ਨਹੀਂ ਝੁੰਗੀਆਂ, ਇਹ ਝੁੰਗੀਆਂ ਵਾਲੇ ਪਤਾ ਨਹੀਂ ਕਿੱਥੋਂ ਬਾਹਰੋਂ, ਯੂਪੀ, ਬਿਹਾਰ, ਰਾਜਸਥਾਨ, ਪਤਾ ਨਹੀਂ ਕਿੱਥੋਂ ਕਿੱਥੋਂ ਆ ਕੇ ਇਸ ਧਰਤੀ 'ਤੇ ਬੈਠੇ ਨੇ। ਇਹ ਪੰਜਾਬ ਦੀ ਧਰਤੀ, ਮੈਨੂੰ ਲੱਗਦਾ ਵੀ ਬਾਬੇ ਨਾਨਕ ਦੀ ਧਰਤੀ ਹਰੇਕ ਹਰ ਇੱਕ ਨੂੰ ਸੰਘੀਲਦੀ ਹੈ। ਆਹ ਦੇਖੋ, ਕਿੰਨੇ ਹੀ ਮਜ਼ਦੂਰ ਇੱਥੇ ਬੈਠੇ ਨੇ। ਆਹ ਦੇਖੋ, ਆਹ ਦੇਖੋ, ਕਿਸੇ ਟਾਈਮ 'ਚ ਇਸ ਧਰਤੀ 'ਤੇ ਬਹੁਤ ਹੀ ਵਧੀਆ ਉਪਜਾਊ ਫਸਲ ਹੁੰਦੀ ਸੀ ਅਤੇ ਅੱਜ ਇਸ ਧਰਤੀ 'ਤੇ ਕਿੱਡੇ ਕਿੱਡੇ ਦਰਖਤ ਪੈਦਾ ਹੋ ਗਏ। ਮਤਲਬ ਫਸਲ ਖਤਮ, ਜ਼ਮੀਨ ਖਤਮ, ਜ਼ਮੀਨ 'ਤੇ ਵੱਡੀ ਵੱਡੀਆਂ ਬਿਲਡਿੰਗਾਂ, ਉੱਚੀਆਂ ਇਮਾਰਤਾਂ, ਪਤਾ ਨਹੀਂ ਕੀ ਕੀ ਪੈਦਾ ਕਰਤਿਆ, ਮਤਲਬ ਜ਼ਮੀਨ ਖਤਮ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇਖੋ। ਹਾਂ, ਹੁਣ ਆਹ ਇੱਕ ਸ਼ੋਰੂਮ ਦੀ ਖਾਲੀ ਜਗ੍ਹਾ, ਇੱਥੇ ਵੀ ਕਿਤੇ ਨਾ ਕਿਤੇ ਕਦੋਂ ਆਉਣ ਵਾਲੇ ਸਮੇਂ 'ਚ ਸ਼ੋਰੂਮ ਬਣ ਜਾਊਗਾ। ਆਹ ਦੇਖੋ, ਇਹ ਜਗ੍ਹਾ ਵੀ ਕਵਰ ਹੋ ਜੂਗੀ। ਹੁਣ ਇਸ ਟਾਈਮ ਇੱਥੇ ਇੱਕ ਪਾਣੀ ਵਾਲਾ ਛੱਪੜ ਬਣਿਆ ਹੋਇਆ। ਆਹ ਦੇਖੋ।